ਮੱਛੀਵਾੜਾ ਵਿਖੇ ਕੋਹਾੜਾ ਰੋਡ ਦੇ ਸਥਿਤ ਮਾਡਲ ਟਾਊਨ ਕਲੋਨੀ ਵਿਖੇ ਇੱਕ ਕਮਰੇ ਅੰਦਰੋ ਸ਼ੱਕੀ ਹਾਲਾਤਾਂ ਵਿੱਚ ਦੋ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਹਨ ਪ੍ਰਾਪਤ ਜਾਣਕਾਰੀ ਅਨੁਸਾਰ ਦੋਵੇਂ ਹੀ ਕੁਹਾੜਾ ਰੋਡ ਤੇ ਸਥਿਤ ਇੱਕ ਫੈਕਟਰੀ ਵਿੱਚ ਮਕੈਨਿਕ ਵਜੋਂ ਕੰਮ ਕਰਦੇ ਸਨ। ਮ੍ਰਿਤਿਕ ਦੀਪੂ ਦੇ ਪਿਤਾ ਸੁਲੱਖਣ ਕੁਮਾਰ ਨੇ ਦੱਸਿਆ ਕਿ ਮ੍ਰਿਤਿਕਾਂ ਵਿੱਚ ਉਸਦਾ ਇੱਕ ਲੜਕਾ ਤੇ ਇੱਕ ਭਾਂਜਾ ਹੈ ਤੇ ਕੱਲ ਦੋਵੇਂ ਸ਼ਾਮ ਨੂੰ ਇਹ ਆ ਕੇ ਘਰੋਂ ਗਏ ਕਿ ਇਹ ਧਾਰਮਿਕ ਸਥਾਨ ਤੇ ਮੱਥਾ ਟੇਕਣ ਲਈ ਜਾ ਰਹੇ ਹਨ। ਤੇ ਅੱਜ ਉਹਨਾਂ ਨੂੰ ਕਿਸੇ ਨੇ ਸੂਚਨਾ ਦਿੱਤੀ ਕਿ ਦੋਵੇਂ ਬੇਹੋਸ਼ੀ ਦੀ ਹਾਲਤ ਵਿੱਚ ਮਾਡਲ ਟਾਊਨ ਵਿਖੇ ਇੱਕ ਕਮਰੇ ਵਿੱਚ ਪਏ ਹਨ ਤੇ ਜਦੋਂ ਆ ਕੇ ਉਹਨਾਂ ਨੇ ਦੇਖਿਆ ਤਾਂ ਦੋਵਾਂ ਦੀ ਮੌਤ ਹੋ ਚੁੱਕੀ ਸੀ। ਪਿਤਾ ਨੇ ਕਿਹਾ ਕਿ ਇਹਨਾਂ ਦੋਵਾਂ ਦੀ ਮੌਤ ਕਿਵੇਂ ਹੋਈ ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਉੱਥੇ ਮੌਕੇ ਤੇ ਪੁੱਜੀ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਇਹਨਾਂ ਦੋਹਾਂ ਵਿੱਚੋਂ ਦੀਪਕ ਕੁਮਾਰ ਦਾ ਵਿਆਹ ਹੋਇਆ ਹੋਇਆ ਸੀ ਤੇ ਦੂਜਾ ਹਲੇ ਕੁਆਰਾ ਸੀ ਉੱਥੇ ਹੀ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਯਾ ਆਪਕੇ ਥੇ ਜੀ ਇਹ ਮਰਨ ਨਨਦਕੇ ਮੁੰਡਾ ਨਨਦਕੇ ਮੁੰਡਾ ਕੀ ਹੋਇਆ ਕੀ ਕਿਵੇਂ ਹੈ ਮਾਮੂ ਸਾਰਾ ਕਿਹੜੇ ਜੱਟ ਦਾ ਮੁੰਡਾ ਹੈ ਕਿ ਨਨਦਕੇ ਪਤਾ ਨਹੀਂ ਕਿਵੇਂ ਹੋ ਚਲ ਨਾ ਗਏ ਆ ਬਹੁਆ ਜਾਈ ਚੇ ਮਿੱਟੀਆ ਵਾਲਾ ਵਾਹ ਜਾ ਕੇ ਰਿਪੋਰਟ ਲਵ ਵਾਹ ਕਾਥੀ ਹੋਲੇ ਕੇ ਨਾ ਹੋ ਰਜਸਪਾਲ ਸਿੰਘ ਆ ਜੀ ਲੋਕਲੀ ਮੈਂ ਛੋਟਾ ਸਾਹਤ ਹਾਂ ਜੀ ਇਹ ਜਗਾ ਵੀਰੇ ਮੇਰੀ ਆ ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦੇ ਹੀ ਆ ਇਹ ਸਾਰਾ ਚਾਬੀ ਚੂਬੀ ਇਹਨਾਂ ਕੋਲ ਹੀ ਹੁੰਦੀ ਆ ਪਾਣੀ ਪੂਣੀ ਲਾਉਂਦੇ ਰਹਿੰਦੇ ਨੇ ਸਾਰਾ ਕੁਝ ਇਸ ਕਰਕੇ ਚਾਬੀ ਇਹਨਾਂ ਕੋਲ ਹੀ ਹੁੰਦੀ ਆ ਮੈਂ ਤਾਂ ਕਦੇ ਹਫਤੇ 10 ਦਿਨ ਬਾਅਦ ਗੇੜਾ ਮਾਰਦਾ ਇਹਨਾਂ ਦਾ ਘਰ ਤਾਂ ਇਹਨਾਂ ਦਾ ਘਰ ਕਿੱਥੇ ਇਹ ਹੈ ਗੁਰੂ ਘਰ ਤੋਂ ਆਹ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ ਇਸ ਕਰਕੇ ਲਾਈਟ ਪਾਣੀ ਸਾਰੇ ਇੱਥੋਂ ਹੀ ਲਾਉਂਦੇ ਨੇ ਠੀਕ ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਹੈ ਆਉਂਦੇ ਜਾਂਦੇ ਰਹਿੰਦੇ ਨੇ ਇੱਥੇ ਅੱਜ ਤੁਸੀਂ ਢੇੜਾ ਮਾਰਨ ਆਏ ਸੀ ਨਹੀਂ ਮੈਂ ਨਹੀਂ ਆਇਆ ਵੀਰੇ ਇਹਨਾਂ ਦਾ ਇੱਕ ਘਰ ਦੇ ਚਾਚਾ ਹੀ ਆਇਆ ਸੀ ਮੁੰਡੇ ਦਾ ਉਹਦੇ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ ਮੈਂ ਮੈਂ ਘਰੇ ਆ ਮਾਕੀ ਗੱਲ ਹੋ ਗਈ ਉਹ ਕਹਿੰਦਾ ਪਲਾਟ 'ਚ ਆ ਜਾ ਵੀ ਏਦਾਂ ਏਦਾਂ ਗੱਲ ਹੋ ਗਈ ਮੈਂ ਫਿਰ ਆ ਗਿਆ ਜੀ ਸਲਕਣ ਗੁਆੜ ਗੁਰੂ ਘਰ ਇੱਕ ਬੇਟਾ ਲੱਗਦਾ ਜੇ ਘਾਣ ਜੇ ਲੱਗਦਾ ਛਾਦਾ ਨਹੀਂ ਕਰਦੇ ਸੀਗੇ ਬਸ ਪੈਕ ਬੁੱਕ ਜਾਂ ਬੀਅਰਪੁਰ ਭਿੰਦੇ ਸੀ ਵਿਆਹ ਸ਼ਾਦੀਆਂ 'ਚ ਤੇ ਉਹ ਤਾਂ ਰਾਤ ਕਹਿ ਗਿਆ ਜੀ ਅਸੀਂ ਨੈਣਾਦੇ ਵੀ ਜਾਣਾ ਦੋਨੇ 2-4 ਮਹੀਨੇ ਦੇ ਛੋਟੇ ਵੱਡੇ ਆ ਮਤਲਬ 2000 ਦਾ ਜਨਮ ਇਹਨਾਂ ਦਾ ਅੱਛੀ 24-25 ਦੀ ਉਮਰ ਹੈਗੀ ਆ 24 ਸਾਲ ਦੀ ਉਮਰ ਕੀ ਕੰਮ ਕੰਮ ਕੀ ਕਰਦੇ ਸੀ ਜੀ ਕੰਮ ਮੇਰੇ ਨਾਲ ਹੀ ਮਕੈਨਿਕਲ ਦਾ ਕਰਦੇ ਸੀ ਵਾਜੇ ਤੇ ਸ਼ਿਵਾ ਕੰਪਨੀ 'ਚ ਵਿਆਹ ਹੋਏ ਨੇ ਇੱਕ ਕੁਆਰੇ ਆ ਜੀ ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਹਨ ਮੇਰੇ ਹਾਂ ਜੀ ਜਦ ਹੀ ਪਹੁੰਚੀਏ ਬੁਲਤ ਪ੍ਰਸ਼ਾਸਨ ਕਿਸੇ ਦੇ ਉੱਤੇ ਤੁਹਾਨੂੰ ਸ਼ੱਕ ਸ਼ਕ ਹੈਗੀ ਆ ਕੋਈ ਵੀ ਜਾਂ ਕਿਸੇ ਕੋਈ ਗਲਤ ਵਾਦ ਕਿਸੇ ਨੂੰ ਨਹੀਂ ਹੈ हां ਸਾਨੂੰ ਇਤਲਾਹ ਮਿਲੀ ਸੀ ਕਿ ਗੁਰੂਗੜ੍ਹ ਪਿੰਡ ਦੇ ਰਹਿਣ ਵਾਲੇ ਦੋ ਮੁੰਡੇ ਨੇਗੇ ਪਿੱਛੋਂ ਬਿਹਾਰ ਦੇ ਨੇ ਜਿਹਦੇ ਇੱਥੇ ਦੋ ਉਹਨਾਂ ਦੀ ਡੈਥ ਹੋਈ ਆ ਅਸੀਂ ਪਹੁੰਚਿਆ ਮੌਕੇ ਤੇ ਮੌਕੇ ਤੇ ਡੈੱਡ ਬਾਡੀयां ਅਸੀਂ ਪਚਾਰਿਆ ਸਰਕਾਰੀ ਹਸਪਤਾਲ ਤੇ ਇਹਨਾਂ ਦੇ ਘਰ ਦੇ ਨਾਲ ਥੋੜੀ ਬਹੁਤੀ ਗੱਲਬਾਤ ਹੋਈ ਆ ਤੇ ਬਾਕੀ ਇਹਨਾਂ ਦਾ ਪੋਸਟਮਾਰਟਮ ਕਰਾਵਾਂਗੇ ਇਹਨਾਂ ਦੇ ਪੇਰੈਂਟਸ ਨੇ ਬਿਆਨ ਲੇ ਕਿ ਅਗਲੀ ਕਾਰਵਾਈ ਕਰਾਂਗੇ ਪਤਾ ਨਹੀਂ ਕੀ ਵੀ ਕੁਝ ਡੈੱਡ ਬੁਡੀ ਕਿੱਦਾਂ ਇਹਨਾਂ ਦੀ ਦੋਹਾਂ ਦੀ ਇਕੱਠੇ ਨਹੀਂ ਡੈਥ ਕਿੱਦਾਂ ਹੋਈ ਹੈ ਨਹੀਂ ਹਾਲੇ ਕੁਝ ਨਹੀਂ ਕਹਿ ਸਕੇ ਹਾਂ ਜਾ ਸਕਦਾ ਜੀ ਘਰ ਦੇ ਤੋਂ ਮੜਾ-ਵੋਟਾ ਵੈਰੀਫਾਈ ਕੀਤਾ ਸੀ ਉਹ ਕਹਿੰਦੇ ਸ਼ਰਾਬ ਸ਼ਰੂਪੀ ਪੀਂਦੇ ਸੀਗੇ ਹੋਰ ਕੋਈ ਨਸ਼ਾ ਨਹੀਂ ਸੀ ਕਰਦੇ ਹਾਂ ਹਾਂਜੀ ਹਾਂ ਤੇ ਕੀ ਨਾਮ ਲੈਈ ਇਹਨਾਂ ਦੇ ਜੀ ਇੱਕ ਤਨੋਂ ਦੀਪੂ ਇੱਕ ਤਨੋਂ ਵਿਜੀ ਆ ਠੀਕ ਆ ਜੀ ਇਹ ਮਾਛੋੜ ਦੇ ਰਹਿਣ ਵਾਲੇ ਨਹੀਂ ਜੀ ਨਹੀਂ ਇਹ ਪਿੱਛੇ ਵਿਹਾਰਦੇ ਨੇ ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਰਹਿ ਰਹੇ ਨੇਗੇ ਸੇਵਾ ਕੰਪਨੀ ਫੈਕਟਰੀ ਚ ਲੱਗੇ ਹੋਏ ਤੁਸੀਂ ਠੀਕ ਮੈਂ ਡਾਕਟਰ ਹਰਪ੍ਰੀਤ ਜੀ ਐਸ ਡੀ ਐਸ ਮਰਾਲਾ ਡਾਕਟਰ ਸਾਹਿਬ ਇੱਕ ਦੋ ਡੈੱਡ ਬਾਡੀ ਆਈਆਂ ਨੇ ਕਿਵੇਂ ਦੇ ਹਾਲਾਤ ਸੀ ਇਹਨਾਂ ਦੇ ਕੀ ਕੀ ਨਾਮ ਆ ਤੇ ਕਿਹੜੇ ਕੰ ਦਾ ਹਾਂਜੀ ਇਹ ਦੋ ਡੈੱਡ ਬਾਡੀ ਸਾਡੇ ਕੋਲ ਮਾਛੀਵਾੜਾ ਸਾਹਿਬ ਤੋਂ ਆਈਆਂ ਨੇ ਜੀ ਉਹ ਤਾਂ ਅਧੀਨ ਪੀ ਐਸ ਮਾਛੀਵਾ ਇੱਕ ਜਿਹੜਾ ਹੈਗਾ ਮਰੀਜ਼ ਉਹਦਾ ਨਾਮ ਹੈਗਾ ਦੀਪੂ son of ਸੁਲੱਖਣ ਤੇ ਦੂਸਰਾ ਹੈਗਾ ਵਿਜੇ ਕੁਮਾਰ son of ਰਜਿੰਦਰ ਮਾਤੋ ਤੇ 25 ਸਾਲ ਦੀ ਉਮਰ ਹੈ ਇਹਨਾਂ ਦੀ ਤੇ ਇਹ ਸਾਡੇ ਕੋਲ ਲੈ ਕੇ ਆਏ ਨੇ ਦੋ ਬਾਡੀਆ ਵਿਦ ਅਨਨੋਨ ਪੋਇਜ਼ਨਿੰਗ ਨੇ ਸਾਡੇ ਕੋਲ ਇਹਦੇ ਤੇ ਉਸ ਕੰਡੀਸ਼ਨ ਜਿਹੜੀ ਹੈ ਇਹਨਾਂ ਦੀ ਮਤਲਬ ਕਿ ਇਕੱਠੀਆਂ ਸੀਗੀਆਂ ਇੱਕ ਉਹ ਮਤਲਬ ਕਿ ਬੈੱਡ ਤੇ ਸੀਗੀਆਂ ਡੈੱਡ ਬਾਡੀਜ਼ ਮਿਲੀਆਂ ਤੁਸ ਤੋਂ ਬਾਅਦ ਜਿਹੜੀ ਡਿਟੇਲਸ ਸਾਰੀ ਹੋਵੇਗੀ ਉਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗ ਜੂਗਾ। ਵਗੈਰਾ। ਮਤਲਬ ਕਿ ਆਮ ਤੌਰ ਤੇ ਇਹ ਕੋਈ ਵੀ ਪాయిਜ਼ਨਿੰਗ ਦੇ ਵਿੱਚ ਜਿਹੜੀ ਝੱਗ ਆ ਤਕਰੀਬਨ ਸਨੇਕ ਬਾਈਟ ਹੋਵੇ ਜਾਂ ਡਰੱਗ ਪాయిਜ਼ਨਿੰਗ ਹੋਵੇ ਜਾਂ ਕੋਈ ਮੰਨ ਲਓ ਅਲਕੋਹਲ ਪੋਇਜ਼ਨਿੰਗ ਹੋਵੇ ਉਹਨਾਂ ਸਾਰੀਆਂ ਦੇ ਵਿੱਚ ਝੱਗ ਵੀ ਆ ਜਾਂਦੀ ਹੈ ਬਲੱਡ ਵੀ ਆ ਜਾਂਦਾ ਮੂੰਹ ਦੇ ਵਿੱਚੋਂ। ਬਾਕੀ ਜਿਹੜੀ ਫਾਈਨਲ ਰਿਪੋਰਟ ਆਵੇ ਤੋਂ ਬਾਅਦ ਪਤਾ ਲੱਗ ਜੂਗਾ ਪੋਸਟਮਾਰਟਮ ਦੇ। ਪੋਸਟਮਾਰਟਮ ਤੋਂ ਪਤਾ ਲੱਗ ਰਿਹਾ ਵੀ ਕਦੋਂ ਕੋਈ ਯੂਕ ਦੀ ਡੈਥ ਇਹਨਾਂ ਨੇ। ਨਹੀਂ ਇਹ ਉਹ ਪੋਸਟਮਾਰਟਮ। ਹਲੇ ਬੁਖਮਣੋਂ ਦਿੱਤਾ ਕੋਈ ਹਾਂਜੀ ਹਾਂਜੀ